ਠੀਕ ਹੈ ਜੀ, ਓਕੇ ਜੀ, ਮੁਬਾਰਕਾਂ ਬਹੁਤ ਬਹੁਤ। ਬਸ ਠੀਕ ਹੈ ਜੀ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਇੱਕ ਹੋਰ ਨਵੇਂ ਬਲੌਗ ਦੇ ਵਿੱਚ। ਤੇ ਬਾਈ ਜਿਵੇਂ ਕਿ ਤੁਹਾਨੂੰ ਪਤਾ ਵੀ ਰੋਟਾਵੇਟਰਾਂ ਤੇ ਜਿਹੜੀਆਂ ਦੋ ਤਿੰਨ ਮਹੀਨੇ ਪਹਿਲਾਂ ਸਬਸਿਡੀਆਂ ਭਰ ਹੋਈਆਂ ਸੀ ਐਸਸੀ ਕਾਸਟ ਵਾਲਿਆਂ ਦੀਆਂ, ਉਹਨਾਂ ਦੀਆਂ ਸਬਸਿਡੀਆਂ ਹੁਣ ਨਿਕਲੀਆਂ ਹੋਈਆਂ ਬਾਈ। ਲਗਭਗ ਟੋਟਲੀ ਸਾਰੀਆਂ ਸਬਸਿਡੀਆਂ ਨਿਕਲ ਗਈਆਂ ਸੀ ਤੇ ਰੋਟਾਵੇਟਰ ਲਗਾਤਾਰ ਹੁਣ ਤਿੰਨ ਚਾਰ ਦੇਤੇ ਬਾਈ ਇਹਨਾਂ ਨੇ। ਪਰਸੋਂ ਚੌਥ ਦੀਆਂ ਸਬਸਿਡੀਆਂ ਆਈਆਂ ਹੋਈਆਂ ਤੇ ਅੱਜ ਇੱਕ ਸੋਨਾਲੀਕਾ ਸੱਤ ਸੌ ਚਾਲੀ ਨਾਲ ਚੱਲਿਆ ਬਾਈ ਸੱਤ ਫੁੱਟਾ ਰੋਟਾਵੇਟਰ। ਦੇਖੋ ਬਾਈ ਇਹਨਾਂ ਕੋਲ ਸਟਾਕ ਵੀ ਖਾਸਾ ਆ ਗਿਆ ਰੋਟਾਵੇਟਰਾਂ ਦਾ। ਤੇ ਲਾਡੀ ਬਾਈ ਪਾਉਣ ਲੱਗਿਆ ਹੋਇਆ ਰੋਟਾਵੇਟਰ ਬਾਈ ਇਹਨਾਂ ਨੂੰ। ਤੇ ਤੁਹਾਡੀ ਆਪਾਂ ਬਾਈ ਨਾਲ ਵੀ ਕਰਾਉਂਦੇ ਗੱਲਬਾਤ, ਲਾਡੀ ਬਾਈ ਨਾਲ ਦੱਸਦੇ ਆ। ਜਿਨ੍ਹਾਂ ਨੇ ਬਾਈ ਸਬਸਿਡੀਆਂ ਭਰੀਆਂ ਹੋਈਆਂ, ਜਿਹਨਾਂ ਨਿਕਲੀਆਂ ਹੋਈਆਂ, ਤਾਂ ਬਾਈ ਟਾਈਮ ਹੀ ਹੁੰਦਾ ਇਹ ਕੁਛ ਟਾਈਮ ਦਾ, ਉਹਦੇ ਵਿੱਚ ਵਿੱਚ ਤੁਸੀਂ ਲੈਣੀ ਹੁੰਦੀ ਸਬਸਿਡੀ। ਤੁਸੀਂ ਕਿਸੇ ਵੀ ਕੰਪਨੀ ਦਾ ਰੋਟਾਵੇਟਰ ਲੈਣਾ ਹੈ ਤਾਂ ਤੁਸੀਂ ਆਪਣੇ ਲੋਕਲ ਡੀਲਰ ਤੋਂ ਜਾ ਕੇ ਬਾਈ ਲੈ ਸਕਦੇ ਆ। ਤੇ ਸਾਡੇ ਬਾਈ ਜੋਤ ਬਾਈ ਸਾਡਾ ਕਿੰਗ ਕੌਂਗ ਨਹੀਂ ਪਹੁੰਚ ਗਏ।
ਕਿੰਗ ਕੌਂਗ।
ਤੇ ਇਧਰ ਮਾਮੇ ਦੇ ਮੁੰਡੇ ਨੂੰ ਮਿਲੋ ਬਾਈ। ਕੀ ਹਾਲ ਆ ਮਾਮੇ ਦੇ ਮੁੰਡੇ? ਠੀਕ ਆ, ਵਧੀਆ ਬਾਈ।
ਘੱਟ ਬੋਲਦਾ ਹੈ, ਘੱਟ ਬੋਲਦਾ, ਠੰਡਾ ਥੋੜਾ ਜਿਹਾ।
ਹੈਂ? ਹਾਂ, ਥੋੜਾ ਸ਼ਰਮ ਦਾ। ਜੋਤ ਵੀਰੇ ਟਰੈਕਟਰ ਦੇ ਲਾ ਬਾਈ ਨੇ ਪੁਰਾਣਾ ਮਾਡਲ ਲੈ ਕੇ ਆਏ ਹੋਏ ਆ।
ਹੂੰ,
ਹੈਂ,
ਇਹ ਵੀ ਵਧੀਆ ਟਰੈਕਟਰ ਤੇ।
ਸੱਤ ਸੌ ਚਾਲੀ ਟਰੈਕਟਰ ਬਹੁਤ ਕਾਇਮ ਆ ਬਾਈ ਇਹ। ਇਹਦਾ ਇੰਜਣ ਤਾਂ ਬਾਈ ਮੈਸੀ ਵਾਲਾ ਹੀ ਹੈ ਨਾ, ਜਿਹੜਾ ਆਪਣੇ ਉਹ ਚ ਆਉਂਦਾ, ਜਿਹੜਾ ਉਸਰ ਚ ਆਉਂਦਾ, ਉਹੀ ਇੰਜਣ ਹੈ।
ਉਹ ਇਹਨੇ ਤਾਂ ਇਕੱਲੀ ਸ਼ੋਅ ਦੀ ਆ ਬਸ। ਉਸ ਟਾਈਮ ਇੰਜਣ ਮੈਸੀ ਦਾ, ਕਲੱਚ ਦੇ ਪਿੱਛੇ ਸਾਰਾ ਸਵਰਾਜ ਹੈ, ਉੱਪਰ ਸ਼ੋਅ ਸੋਨਾਲੀਕਾ ਦੀ ਬਸ, ਹੋਰ ਕੁਝ ਨਹੀਂ ਹੈ।
ਹਾਂ, ਪਿੱਛੇ ਸਾਰਾ ਸਵਰਾਜ ਹੈ ਨਾ, ਸ਼ੋਅ ਸੋਨਾਲੀਕਾ ਦੀ ਆ। ਉਹ ਤਾਂ ਸ਼ੋ ਸ਼ੋਅ ਦੇ ਕਿੰਨੀ ਹੈਵੀ ਆ ਬਾਈ, ਹਨਾ?
ਜਦ ਤਾਂ ਸਾਰੇ ਦੀ ਟੌਪ ਦੀ ਆਉਂਦੀ ਸੀ, ਐਨ ਚਾਦਰ ਲੱਗੀ ਉਹਦੇ ਉੱਪਰ, ਮੁੱਚਦੀ ਨਹੀਂ ਹੈਗੀ।
ਹਾਂ, ਸ਼ੋਅ ਦੇਖ, ਆਹ ਦੇਖ ਲੈ, ਬਹੁਤ ਬਹੁਤ ਨਿੱਗਰ ਚੀਜ਼ ਹੈ ਬਾਈ ਇਹ। ਜੋ ਜਿਹਨਾਂ ਕੋਲ ਹੈਗੇ ਆ ਜਿਹੜੇ ਕਿਰਾਏ ਭਾੜੇ ਦਾ ਕੰਮ ਕਰਨ, ਉਹਨੇ ਵੇਚੇ ਨਹੀਂ ਟਰੈਕਟਰ ਇਹ, ਹਜੇ ਵੀ ਪੂਰਾ ਲਾਹ ਲੈਂਦੇ ਆ ਟਰੈਕਟਰ ਤੇ।
ਤੇਲ ਖਰਚਾ ਘੱਟ ਆ ਬਈ।
ਹਾਂ, ਥੱਲੇ ਜੋ ਰੰਗ ਦੇ ਲੈ ਹਿੱਸੇ ਦਾ ਟਰੈਕਟਰ ਤਾਂ ਉਦਾਂ ਹੀ ਖੜਾ ਹਨਾ, ਪੂਰਾ ਹੀ ਰੰਗ ਪਿਆ ਹੈ ਨਾ।
ਹੂੰ ਹੂੰ
ਸੱਤ ਸੌ ਚਾਲੀ ਇਹਦਾ ਉਹ ਵੀ ਆਉਂਦਾ ਸੱਤ ਸੌ ਪੰਤਾਲੀ ਹੈ ਨਾ, ਸੱਤ ਸੌ ਪੰਤਾਲੀ। ਬਾਈ ਨੇ ਪਹਿਲਾਂ ਹੀ ਬੰਦੋਬਸਤ ਕਰ ਲਿਆ, ਟੋਟਾ ਨਾਲੇ ਰੱਖ ਲਿਆ ਇਹ ਘਰ ਤੇ ਹੀ ਵੀ ਖੜਾ ਨਾ ਹੋਵੇ। ਸਬਸਿਡੀ ਤਾਂ ਐਵੇਂ ਭਰੀ ਵੀ ਰੋਟਾਵੇਟਰ ਦੀ
ਨਾ
ਭਰੀ ਤਾਂ ਥੀ ਤਾਂ ਕਿ ਸੁਪਰ ਸੀਡਰ ਦੀ ਭਰੀ ਸੀ, ਨਿਕਲੀ ਨਹੀਂ।
ਮੈਂ ਭਰੀ ਸੀ, ਸੁਪਰ ਹੀਟਰ ਦੀ ਭਰੀ ਦੀ ਉਹ ਤਾਂ ਨਿਕਲੀ ਨਹੀਂ ਹੈਗੀ।
ਅੱਛਾ, ਤੁਸੀਂ ਆਏ ਆ ਵੀਰੇ, ਸਾਨੂੰ ਤਾਂ ਨਹੀਂ ਦਿੱਤੀ ਸਰਕਾਰ ਨੇ, ਤੁਸੀਂ ਇੱਕ ਦੋ ਵਾਰ ਲੈ ਚੁੱਕੇ ਆ।
ਨਾ ਅਸੀਂ ਕਿੱਥੇ ਲਿਆ ਨਾ ਉਹਨੋਂ ਨਹੀਂ ਕੱਢੀ ਕੁਦਰਤੀ।
ਹਾਂ, ਤੁਸੀਂ ਲੇਜ਼ਰ ਲਿਆ ਤਾ ਹਨਾ, ਲੇਜ਼ਰ ਲਿਆ ਤਾ।
ਹਾਂ, ਦੇ ਲੈ ਤਾਂ
ਫਿਰ ਚਲੋ ਲਈ ਤਾਂ ਲਈ ਇੱਕ ਦੋ ਵਾਰ, ਫਿਰ ਇੱਕ ਦੋ ਵਾਰ ਦਿੰਦੀ ਹੁੰਦੀ ਗੌਰਮੈਂਟ, ਹਰੇਕ ਵਾਰ ਨਹੀਂ ਦਿੰਦੀ ਹੁੰਦੀ।
ਦਰਤੀ
ਠੀਕ ਆ, ਠੀਕ ਆ। ਆ ਜਾ ਮਾੜਾ ਜਿਹਾ ਪਿੱਛੇ ਦਿਖਾ ਦਈਏ ਰੋਟਾਵੇਟਰ, ਆ ਜਾ।
ਸਾਰੇ ਰੁਪਈਏ ਸੰਤਰੀ ਰੰਗ ਦਾ।
ਸੰਤਰੀ ਰੰਗ ਦਾ। ਲਓ ਜੀ ਬਾਈ, ਲਾਡੀ ਬਾਈ ਨੇ ਸਟਿੱਕਰ ਲਾਤੇ।
ਲੋ ਜੀ।
ਰੰਗ ਦੇਖੋ ਬਾਈ ਕਿਵੇਂ ਚਮਕਦਾ ਹੈ ਨਾ।
ਲੋ ਬਾਈ, ਲਾਡੀ ਬਾਈ ਨੇ ਕਿੱਟ ਦੇਣ ਲੱਗੇ ਆ। ਲੋ ਜੀ, ਆਜੋ ਜੀ ਆਜੋ, ਬਸ ਫੋਟੋ ਕਰਨੀ ਆਪਾਂ ਨੇ। ਲੋ ਜੀ ਬਾਈ, ਠੀਕ ਹੈ ਜੀ, ਓਕੇ ਜੀ, ਮੁਬਾਰਕਾਂ ਬਹੁਤ ਬਹੁਤ। ਬਸ ਠੀਕ ਹੈ ਜੀ। ਹੋਰ ਲਾਡੀ ਵੀਰੇ, ਕਿਆ ਹਾਲ ਚਾਲ ਹੈ?
ਹੋਰ ਵਧੀਆ ਬਾਈ, ਠੀਕ ਠਾਕ ਐਨ।
ਕਿਹੜੇ ਪਿੰਡ ਚੱਲਿਆ ਬਾਈ ਇਹ?
ਇਹ ਆਪਣੇ ਚੱਲਿਆ ਲੱਖੇ ਵਾਲਾ।
ਲੱਖੇ ਵਾਲਾ, ਇੱਧਰ ਬੇਲੇ ਕੋਲ।
ਹਾਂ, ਹੱਥ ਉੱਥੇ, ਹਾਂ, ਫੱਸਿਆਂ ਲੱਖੇ ਵਾਲਾ ਇਕੱਠਾ ਹੀ ਆ, ਮੱਕੋ ਵਾਲ, ਫੱਸੇ ਵਾਲ।
ਅੱਛਾ ਅੱਛਾ, ਉੱਥੇ ਚੱਲਿਆ, ਠੀਕ ਠੀਕ ਆ ਠੀਕ ਆ। ਸਬਸਿਡੀਆਂ ਇਸ ਵਾਰ ਲਗਭਗ ਸਾਰੀਆਂ ਨਿਕਲ ਗਈਆਂ ਹਨਾ?
ਸਾਰੀ ਜਿੰਨੀਆਂ ਭਰੀਆਂ ਸੀ ਤਕਰੀਬਨ ਸਾਰੀਆਂ ਨਿਕਲ ਆਈਆਂ।
ਟੋਟਲੀ ਨਿਕਲ ਗਈਆਂ।
ਹਾਂ,
ਠੀਕ ਆ ਠੀਕ ਆ। ਇਹ ਵੀ ਸਬਸਿਡੀ ਵਾਲੀ ਆ।
ਸਬਸਿਡੀ ਸਬਸਿਡੀ ਵਾਲਾ।
ਠੀਕ ਆ ਠੀਕ ਆ। ਲੋ ਜੀ ਬਾਈ,
ਹਾਂ ਜੀ।
ਲੋ ਬਾਈ, ਸਵਰਾਜ ਵਾਲੇ ਵੀਰਾਂ ਕੋਲ ਆਏ ਆ ਟਰੈਕਟਰ ਦਿਖਾਉਣ ਤੁਹਾਨੂੰ, ਉਹਨਾਂ ਦੇ ਵਿੱਚ ਕੱਟੇ ਹੋਏ। ਇੱਕ ਇਹਨਾਂ ਕੋਲ ਆਇਆ ਡੀ ਆਈ ਪੰਜ ਸੌ ਪੰਜਾਹ, ਸ਼ਾਇਦ ਆਪਾਂ ਤੁਹਾਨੂੰ ਪਰਸੋਂ ਵੀ ਦਿਖਾਇਆ ਸੀ ਬਾਈ ਟਰੈਕਟਰ ਇਹ। ਤੇ ਟਰੈਕਟਰ ਵਧੀਆ ਬਾਈ ਕੰਡੀਸ਼ਨ ਦਾ, ਸੈਂਟਰ ਗੇਅਰ ਵਾਲਾ ਹੈ। ਮਾਡਲ ਬਾਈ ਤੇਰਾਂ ਤੇਰਾਂ ਜਾਂ ਚੌਦਾਂ ਮਾਡਲ ਹੋਊਗਾ ਜੀ ਇਹ। ਟਾਇਰ ਬਾਈ ਦੋਨੇ ਮੰਨ ਕੇ ਚਲੋ ਪਚਾਸੀ ਪੈਸੇ ਟਾਇਰਾਂ ਦੀ ਕੰਡੀਸ਼ਨ ਹੋਊਗੀ ਬਾਈ, ਚਾਰੇ ਟਾਇਰਾਂ ਦੀ। ਪਾਵਰ ਸਟੀਅਰਿੰਗ ਹੈ ਜੀ। ਤੇ ਰੰਗ ਰੂੰਗ ਤਾਂ ਸਾਰਾ ਓਰੀਜਨਲ ਆ ਬਾਈ, ਕਿਤੋਂ ਟਚਿੰਗ ਟੁਚਿੰਗ ਨਹੀਂ ਹੈ ਟਰੈਕਟਰ ਨੂੰ, ਵਧੀਆ ਟਰੈਕਟਰ ਹੈ ਨਾ। ਨੰਬਰ ਪੀ ਵੀ ਗਿਆਰਾਂ ਜੀ। ਠੀਕ ਹੈ ਜੀ। ਟਾਇਰ ਵੀ ਪੱਕੇ ਨੇ ਬਾਈ ਪੋਲੋ ਦੇ। ਬਾਕੀ ਉਹ ਕੰਡੀਸ਼ਨ ਦੇ ਪਤਾ ਲੱਗਦਾ ਵੀ ਟਰੈਕਟਰ ਖੇਤੀਬਾੜੀ ਦੀ ਚੱਲਿਆ ਹੋਇਆ ਬਾਈ, ਟਰਾਲੀ ਟਰੂਲੀ ਤੇ ਨਹੀਂ ਚੱਲਿਆ ਹੋਇਆ ਹੈਗਾ ਟਰੈਕਟਰ ਇਹ। ਠੀਕ ਹੈ ਜੀ। ਬਾਕੀ ਜੇ ਕੋਈ ਬਾਈ ਏਸ ਲੈਣ ਦਾ ਚਾਹ ਉਹਨਾਂ ਟਰੈਕਟਰ ਦਾ ਬਾਈ ਰੇਟ ਜਾਇਜ਼ ਰੇਟ ਤੇ ਮਿਲ ਜੂਗਾ ਟਰੈਕਟਰ ਜਿਹਨੇ ਲੈਣਾ ਹੋਇਆ। ਤਿੰਨ ਕੁ ਲੱਖ ਰੁਪਈਆ ਰੇਟ ਆ ਬਾਈ ਇਹਦਾ ਟਰੈਕਟਰ ਦਾ। ਬਾਕੀ ਦਾ ਰੇਟ ਬਾਈ ਮੌਕੇ ਤੇ ਹੋ ਜੂ। ਇੱਕ ਇਹਨਾਂ ਕੋਲ ਪੰਜ ਸੌ ਪਝੱਤਰ ਤੁਹਾਨੂੰ ਦਿਖਾਇਆ ਸੀ ਸ਼ਾਇਦ, ਪੰਜ ਸੌ ਪਝੱਤਰ ਵੀ ਆਇਆ ਬਾਈ, ਬਾਰਾਂ ਬਾਰਾਂ ਮਾਡਲ ਹੈ। ਪੰਜ ਸੌ ਪਝੱਤਰ ਬਾਰਾਂ ਨਹੀਂ ਬਾਈ, ਸੌਰੀ ਚੌਦਾਂ ਮਾਡਲ ਆ, ਦੋ ਹਜ਼ਾਰ ਚੌਦਾਂ, ਪਰ ਹੈਗਾ ਸਿੰਪਲ ਸਟੀਅਰਿੰਗ ਦੇ ਵਿੱਚ ਆ ਇਹ। ਆ ਵੀ ਕਰ ਲਓ ਚੈੱਕ, ਦੋ ਹਜ਼ਾਰ ਚੌਦਾਂ ਮਾਡਲ, ਸਿੰਪਲ ਸਟੀਅਰਿੰਗ ਵਾਲਾ, ਕਲੱਚ ਵੀ ਬਾਈ ਮੈਨੂੰ ਲੱਗਦਾ ਮੇਰੇ ਹਿਸਾਬ ਨਾਲ ਸਿੰਗਲ ਕਲੱਚ ਆ ਇਹ। ਲੋ ਜੀ, ਇਹ ਵੀ ਬਾਈ ਇਹਦਾ ਰੇਟ ਦਾ ਕੁਝ ਪੱਕਾ ਨਹੀਂ, ਇਹਦਾ ਮੈਂ ਨੰਬਰ ਥੱਲੇ ਮੈਂਸ਼ਨ ਜ਼ਰੂਰ ਕਰੂੰਗਾ, ਅਠਾਨਵੇਂ ਇੱਕ ਸੌ ਪਚਵੰਜਾ ਇਕਾਨਵੇਂ ਨੌ ਸੌ ਇੱਕ। ਇਹ ਨੰਬਰ ਤੇ ਕਾਲ ਕਰਕੇ ਬਾਈ ਇਹਦੇ ਬਾਰੇ ਜਾਣਕਾਰੀ ਲੈ ਸਕਦੇ ਆ। ਬਾਕੀ ਰੰਗ ਪੇਂਟ ਦਾ ਓਰੀਜਨਲ ਆ ਬਾਈ ਟਰੈਕਟਰ, ਕਿਸੇ ਪਾਸੋਂ ਟੱਚਿੰਗ ਨਹੀਂ ਹੈਗੀ ਟਰੈਕਟਰ ਨੂੰ, ਸੈਂਟਰ ਗੇਅਰ ਆ। ਠੀਕ ਹੈ ਜੀ। ਬਾਈ ਬੈਟਰੀ ਡਾਊਨ ਹੈ, ਤੁਹਾਨੂੰ ਪਤਾ ਬਾਈ ਹੁਣ ਠੰਡ ਹੈ, ਠੰਡ ਕਰਕੇ ਉਰੇ ਸਟਾਰਟ ਸ਼ੂਟ ਹੋਈ ਜਾਂਦੇ, ਜਿਹੜਾ ਵੀ ਆਉਂਦਾ ਸਲਫ ਮਾਰ ਲੈਂਦਾ, ਚੱਲਦਾ ਹੈ ਨਹੀਂ ਟਰੈਕਟਰ, ਉਹਦੇ ਕਰਕੇ ਥੋੜ੍ਹੀ ਬੈਟਰੀ ਹੋਈ ਵੀ ਆ। ਬਾਕੀ ਓਕੇ ਹੈ ਨਾ। ਠੀਕ ਹੈ ਜੀ।
ਤੇ ਇਹਦੇ ਨਾਲ ਹੀ ਸੱਠ ਖੜਾ ਬਾਈ, ਸੋਨਾਲੀਕਾ ਡੀ I ਸੱਠ। ਟਰੈਕਟਰ ਤਾਂ ਕੋਲ ਹੋਰ ਵੀ ਖੜੇ ਨੇ, ਫਿਲਹਾਲ ਇੱਥੇ ਆਈ ਟਰੈਕਟਰ ਖੜੇ ਆ ਬਾਈ, ਤੇ ਬਾਕੀ ਉਧਰ ਉਹ ਦੂਏ ਪਾਸੇ ਪਰਲੇ ਪਾਸੇ ਖੜੇ ਹੁੰਦੇ ਨੇ ਟਰੈਕਟਰ। ਤੇ ਜੇ ਕੋਈ ਵੀ ਬਾਈ ਵੀਰ ਪੁਰਾਣਾ ਟਰੈਕਟਰ ਲੈਣ ਦਾ ਚਾਹ, ਵੈਸੇ ਆਪਣੇ ਕੋਲ ਵੀ ਤੁਹਾਨੂੰ ਪਤਾ ਸਾਰੇ ਟਰੈਕਟਰ ਖੜੇ ਹੁੰਦੇ ਨੇ, ਤੇ ਜੇ ਇਹਨਾਂ 'ਚ ਕੋਈ ਵੀ ਚਾਹਵਾਨ ਹੋਇਆ ਤਾਂ ਬਾਈ ਇਹਨਾਂ ਕੋਲ ਆ ਕੇ ਦੇਖ ਲਿਓ ਟਰੈਕਟਰ। ਇਹਨਾਂ ਦੇ ਟਰੈਕਟਰ ਉੱਧਰ ਹੋਰ ਵੀ ਕਈ ਖੜੇ ਨੇ, ਅੱਜ ਇਹਨਾਂ ਨੇ ਠੰਡ ਕਰਕੇ ਥੋੜ੍ਹਾ ਜਿਹਾ ਘੱਟ ਟਰੈਕਟਰ ਬਾਹਰ ਘੱਟ ਕੱਢੇ ਆ, ਤੇ ਅੱਜ ਤਾਂ ਕਰਕੇ ਟਰੈਕਟਰ ਪੂਰੇ ਕੱਢੇ ਨਹੀਂ ਹੈਗੇ ਇਹਨਾਂ ਕੋਲ। ਹੋਰ ਵੀ ਘੱਟ ਰੇਟ ਵਾਲੇ ਵੀ ਖੜੇ ਆ, ਛੋਟੇ ਸੱਤ ਸੌ ਪੈਂਤੀ ਵਗੈਰਾ ਦੋ ਤਿੰਨ ਉਹ ਵੀ ਖੜੇ ਆ, ਇੱਕ ਦੋ ਮਹਿੰਦਰ ਵੀ ਖੜੇ ਆ ਹੋਰ। ਸੋਨਾਲੀਕਾ ਸੱਠ ਹੈਗਾ ਜੀ, ਸੋਨਾਲੀਕਾ ਸੱਠ ਅੱਠ ਮਾਡਲ ਆ ਬਾਈ, ਦੋ ਹਜ਼ਾਰ ਅੱਠ ਮਾਡਲ, ਠੀਕ ਆ ਜੀ। ਬਾਕੀ ਜਿਹਨੇ ਵੀ ਦੇਖਣਾ ਰੋਪੜ ਸਾਹਿਬ ਨੂੰ ਲੋਕੇਸ਼ਨ ਪਤਾ ਬਾਈ, ਦਾਣਾ ਮੰਡੀ ਸਵਰਾਜ ਏਜੰਸੀ ਦੇ ਸਾਹਮਣੇ ਬਿਲਕੁਲ ਆਪੋਜ਼ਿਟ ਟਰੈਕਟਰ ਖੜਦੇ ਆ ਜੀ। ਤੇ ਚਲੋ ਠੀਕ ਹੈ ਜੀ, ਅੱਜ ਦੀ ਵੀਡੀਓ ਵਿੱਚ ਇੰਨਾ ਹੀ। ਜੇ ਵੀਡੀਓ ਵਧੀਆ ਲੱਗੀ ਤਾਂ ਲਾਈਕ ਕਰਿਓ ਤੇ ਚੈਨਲ ਨੂੰ ਕਰਿਓ ਸਬਸਕ੍ਰਾਈਬ, ਤੇ ਜੇ ਕਿਸੇ ਵੀਰ ਨੇ ਕੋਈ ਟਰੈਕਟਰ ਸਿੱਧਾ ਵੇਚਣਾ ਹੁੰਦਾ ਤਾਂ ਉਹ ਵੀ ਜ਼ਰੂਰ ਦੱਸਿਆ ਕਰੋ ਜੀ। ਸੋ ਅੱਜ ਦੀ ਵੀਡੀਓ ਵਿੱਚ ਇੰਨਾ ਹੀ ਜੀ, ਮਿਲਦੇ ਹਾਂ ਕਿਸੇ ਹੋਰ ਨਵੇਂ ਬਲੌਗ 'ਚ, ਜਦ ਤੱਕ ਲਈ ਧੰਨਵਾਦ।